ਉੱਥੇ ਇੱਕ ਨਵਾਂ ਕਾਨੂੰਨ ਬਣਾ ਕਰਕੇ ਸਿੱਖਾਂ ਦੇ ਉੱਤੇ ਇੱਕ ਹਮਲਾ ਕੀਤਾ ਹੈ। ਅੱਜ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਦੇ ਸੁਨੇਹੇ ਮੁਤਾਬਕ ਉਹਨਾਂ ਦੇ ਕਰਕੇ ਮਹਾਰਾਸ਼ਟਰ ਦੇ ਵਿੱਚ ਜੋ ਸ਼ਿੰਦੇ ਸਰਕਾਰ ਨੇ ਕਾਨੂੰਨ ਬਣਾਇਆ ਹੈ, ਉਸ ਦੇ ਬਾਰੇ ਜਿਹੜਾ ਹੈ ਡਟ ਕੇ ਉਹਦਾ ਭਾਈ ਸਤਨਾਮ ਸਿੰਘ ਜੀ ਖੰਡਾ ਅਤੇ ਮਹਾਂਵੀਰ ਸਿੰਘ ਜਰਮਨ ਤੋਂ, ਭੁਪਿੰਦਰ ਸਿੰਘ ਜੀ ਪਹਿਲਵਾਨ, ਸੁਖਰਾਜ।
ਪ੍ਰੋਫੈਸਰ ਸਾਹਿਬ, ਅਹ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਅਹ, ਮਾਰਚ ਕੱਢ ਰਹੇ ਨੇ, ਲੇਕਿਨ ਤਰਨਤਾਰਨ ਵਿੱਚ ਜਿਸ ਤਰ੍ਹਾਂ ਉਹਨਾਂ ਦੇ ਉੱਤੇ ਜੁੱਤੀ ਦਾ ਅਟੈਕ ਕੀਤਾ ਗਿਆ, ਸਮਝਦੇ ਕਿ ਅੱਜ ਵੀ ਲੋਕਾਂ ਦੇ ਵਿੱਚ ਗੁੱਸਾ ਜਿਹੜਾ ਹੈ ਉਹ ਪਾਇਆ ਜਾ ਰਿਹਾ, ਖਾਸ ਤੌਰ ਤੇ ਅਹ, ਜੋ ਦੋ ਹਜ਼ਾਰ ਪੰਦਰਾਂ ਵਿੱਚ ਬਹਿਬਲ ਗੋਲੀਕਾਂਡ ਨੂੰ ਲੈ ਕੇ ਹੋਇਆ?
ਦੇਖੋ, ਇੱਕ ਪੰਜਾਬ ਬਚਾਓ ਰੈਲੀਆਂ, ਮਾਰਚ ਵਗੈਰਾ ਕੱਢੇ ਜਾ ਰਹੇ ਨੇ ਪੂਰੇ ਪੰਜਾਬ 'ਚ ਅਕਾਲੀ ਦਲ ਵੱਲੋਂ। ਚੰਗੇ ਸੰਕੇਤ ਨੇ, ਕਰਨਾ ਚਾਹੀਦਾ ਹੈ। ਸਿਆਸਤਦਾਨ ਨੂੰ ਪੂਰਾ ਹੱਕ ਹੈ ਲੋਕਤੰਤਰ ਵਿੱਚ ਇਹ ਕਰਨ ਦਾ। ਲੇਕਿਨ ਮੇਰਾ ਆਪਣਾ ਮੰਨਣਾ ਹੈ ਕਿ ਅਜੇ ਦੋ ਹਜ਼ਾਰ ਪੰਦਰਾਂ ਦਾ ਜੋ ਕਰੰਟ ਹੈ, ਉਹ ਜੋ ਕਿ ਜਿਸਨੇ ਕਿ ਇੱਕ ਸਿਆਸੀ ਕਰੰਟ ਦੇ ਰੂਪ ਦੇ ਵਿੱਚ ਅਕਾਲੀ ਦਲ ਨੂੰ ਬਹੁਤ ਮਾਰਜਨ ਤੇ ਲਿਆ ਕੇ ਤਿੰਨ ਸੀਟਾਂ ਲੈ ਕੇ ਖੜਾ ਕਰਤਾ ਹੈ, ਉਹ ਕਰੰਟ ਅਜੇ ਅੱਜ ਐਗਜ਼ਿਸਟ ਕਰਦਾ ਕਿਤੇ ਸਿੱਖ ਕੌਮ ਦੇ ਵਿੱਚ। ਅਜੇ ਭਰੋਸਾ ਜਿਹੜਾ ਸੀਗਾ ਦੁਬਾਰਾ ਸਟੈਬਲਿਸ਼ ਨਹੀਂ ਹੋਇਆ, ਸਮਾਂ ਲੱਗੇਗਾ। ਔਰ ਇਹਦੇ ਵਾਸਤੇ ਇਹਨਾਂ ਨੂੰ ਆਪਣੇ ਅਕਾਲੀ ਦਲ ਨੂੰ ਆਪਣੇ ਕੰਡਕਟ ਦੇ ਵਿੱਚ, ਆਪਣੇ ਵਿਵਹਾਰ ਦੇ ਵਿੱਚ, ਆਪਣੀ ਵਚਨਬੱਧਤਾ ਦੇ ਵਿੱਚ ਕਾਫੀ ਕੁਝ ਬਦਲਾਅ ਲਿਆਉਣ ਦੀ ਲੋੜ ਹੈ। ਅਗਰ ਇਹ ਪੁਰਾਣੇ ਅਕਾਲੀ ਦਲ ਤੇ ਜੋ ਕਿ ਉੱਨੀ ਸੌ ਪਚਾਨਵੇਂ ਤੋਂ ਪਹਿਲਾਂ ਸੀਗਾ, ਅਗਰ ਉਸ ਨੂੰ ਦੁਬਾਰਾ ਲੈ ਕੇ ਆਉਂਦੇ ਨੇ ਸਿੱਖ ਕੌਮ ਦੇ ਸਾਹਮਣੇ, ਤਾਂ ਮੈਨੂੰ ਲੱਗਦਾ ਕਿ ਸ਼ਾਇਦ ਇਹਨਾਂ ਦੀ ਰਿਵਾਈਵਲ ਛੇਤੀ ਹੋਏਗੀ। ਲੇਕਿਨ ਜਿਸ ਢੰਗ ਦੇ ਨਾਲ ਹੁਣ ਇਹ ਚੱਲ ਰਹੇ ਨੇ, ਉਹਦੀ ਰਿਵਾਈਵਲ ਦੀ ਰੇਟ ਮੈਨੂੰ ਲੱਗਦਾ ਕਿ ਸਲੋ ਰਹੇਗੀ। ਔਰ ਸਿੱਖ ਕੌਮ ਵੀ ਚਾਹੁੰਦੀ ਹੈ ਕਿ ਉਹਨਾਂ ਦੀ ਸਿਆਸੀ ਆਵਾਜ਼ ਸਟਰੋਂਗ ਹੋਏ, ਕਿਉਂਕਿ ਸਾਡੇ ਕੋਲ ਹੋਰ ਕੋਈ ਆਲਟਰਨੇਟਿਵ ਨਹੀਂ ਹੈਗਾ। ਵੀ cannot go to B J P. ਅਸੀਂ ਪੰਜਾਬ ਦੇ ਲੋਕਾਂ ਨੇ ਆਪ ਨੂੰ ਦੇਖ ਲਿਆ, ਕਾਂਗਰਸ ਨੂੰ ਦੇਖ ਲਿਆ, ਤੋ ਇਹਨਾਂ ਦੀ ਰਿਵਾਈਵਲ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਔਰ ਉਹਦੇ ਵਾਸਤੇ ਅਕਾਲੀ ਦਲ ਨੂੰ ਇੱਕ ਮੰਥਨ ਕਰਨਾ ਚਾਹੀਦਾ ਹੈ, ਜਿਹੜੇ ਬੁੱਧੀਜੀਵੀ ਨੇ ਉਹਨਾਂ ਦੇ ਵਿਚਾਰ ਵੀ ਲੈਣੇ ਚਾਹੀਦੇ ਨੇ ਔਰ ਆਪਣੇ ਵਿਵਹਾਰ ਦੇ ਵਿੱਚ ਇੱਕ ਮੈਂ ਸਮਝਦਾ ਕਿ ਸਿੱਖ ਧਰਮ ਦੇ ਪ੍ਰਤੀ ਵਚਨਬੱਧਤਾ ਉਹਨਾਂ ਨੂੰ ਲਿਆਉਣੀ ਪਏਗੀ, ਵਰਨਾ ਇਹ ਸਰਵਾਈਵ ਨਹੀਂ ਹੋ ਸਕਣਗੇ। ਜਿੱਥੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਵਾਲ ਹੈ, ਉਹ ਜਿਹੜੇ ਜਥੇਦਾਰ ਆਉਂਦੇ ਨੇ ਔਰ ਉਸ ਦੇ ਵਿੱਚ ਇਹ ਇੱਕ ਇੰਸਟਰੂਮੈਂਟ ਬਣਾ ਕਰਕੇ ਜਥੇਦਾਰ ਨੂੰ ਯੂਜ਼ ਕਰਦੇ ਨੇ, ਟੂਲ ਬਣਾ ਕੇ ਯੂਜ਼ ਕਰਦੇ ਨੇ, ਇਹਨਾਂ ਸਿੱਖਾਂ ਦੀ ਭਾਵਨਾਵਾਂ ਨੂੰ ਕਾਫੀ ਠੇਸ ਲੱਗਦੀ ਹੈ। ਸੋ ਸੁਖਬੀਰ ਬਾਦਲ ਅਗਰ ਆਪਣੇ ਆਪ ਨੂੰ ਰਿਵਾਈਵ ਕਰਨਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਇਹ ਆਪਣੀਆਂ ਕਮਜ਼ੋਰੀਆਂ, ਆਪਣੀਆਂ ਗਲਤੀਆਂ ਨੂੰ ਮੁੜ ਕੇ ਵਿਚਾਰ ਕਰਨ ਦੀ ਲੋੜ ਹੈ ਜੀ।
ਬੀਇੰਗ ਸਿੱਖ ਤੁਸੀਂ ਸਮਝਦੇ ਗੁੱਸਾ ਲੋਕਾਂ 'ਚ ਹਜੇ ਵੀ ਹੈ?
ਹੈਗਾ ਜੀ, ਮੈਂ ਖੁਦ ਕਹਿ ਰਿਹਾ, ਮੈਂ ਵੀ ਸਿੱਖ ਹਾਂ, ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਲੇਕਿਨ ਮੈਂ ਅਕਾਲੀ ਹਾਂ। ਮੈਂ ਕਿਹੜਾ ਅਕਾਲੀ ਹਾਂ?
ਉਹ ਅਕਾਲੀ ਜਿਹੜਾ ਕਿ ਸ਼ਬਦ ਮੂਲ ਮੰਤਰ ਵਿੱਚ ਆਉਂਦਾ ਹੈ, ਅਕਾਲ ਪੁਰਖ। ਮੈਂ ਕਿਹੜਾ ਅਕਾਲੀ ਹਾਂ ਜਿਸ ਦੇ ਨਾਂ ਦੇ ਉੱਤੇ ਅਕਾਲ ਤਖਤ ਰੱਖਿਆ ਹੈ? ਮੈਂ ਕਿਹੜਾ ਅਕਾਲੀ ਹਾਂ? ਖਾਲਸਾ ਅਕਾਲ ਪੁਰਖ ਕੀ ਫੌਜ। ਮੈਂ ਉਹ ਅਕਾਲੀ ਹਾਂ। ਮੈਂ ਸਮਰਪਿਤ ਆਪਣੇ ਗੁਰੂ ਨੂੰ ਹਾਂ, ਮੈਂ ਸਮਰਪਿਤ ਕਿਸੇ ਵਿਅਕਤੀ ਨੂੰ ਨਹੀਂ ਹਾਂ, ਕਿਉਂਕਿ ਮੇਰੇ ਗੁਰੂ ਦੀ ਜਿਹੜੀ ਫਿਲਾਸਫੀ ਹੈ ਨਾ, ਉਹ ਯੁਗਾਂ ਯੁਗਾਂਤਰਾਂ ਤੱਕ ਸੇਮ ਰਹੇਗੀ, ਜਿਉਂਦੀ ਰਹੇਗੀ। ਇਸ ਕਰਕੇ ਮੈਂ ਅਕਾਲੀ ਹਾਂ। ਮੈਂ ਕਿਸੇ ਸਿਆਸੀ ਪਾਰਟੀ ਦਾ ਸੋਚ ਲੈ ਕੇ ਨਹੀਂ ਚੱਲ ਰਿਹਾ, ਮੈਂ ਗੁਰੂ ਨਾਨਕ ਦੀ ਸੋਚ ਲੈ ਕੇ ਚੱਲ ਰਿਹਾ।
ਲੇਕਿਨ ਪ੍ਰੋਫੈਸਰ ਸਾਹਿਬ, ਜੇਕਰ ਇਸ ਤਰ੍ਹਾਂ ਹੀ ਲੋਕਾਂ ਦਾ ਵਿਰੋਧ ਜਿਹੜਾ ਹੈ ਜਾਰੀ ਰਿਹਾ ਤੇ ਕੀ ਲੱਗਦਾ ਨਹੀਂ ਹੈ ਕਿ ਅਕਾਲੀ ਦਲ ਨੂੰ ਆਪਣੀ ਜਿਹੜਾ ਪੰਜਾਬ ਬਚਾਓ ਯਾਤਰਾ ਜਿਹੜੀ ਉਹ ਰੱਦ ਕਰਨੀ ਪੈ ਸਕਦੀ, ਜਿਸ ਤਰ੍ਹਾਂ ਲੋਕ ਉਹਨਾਂ ਦੇ ਉੱਤੇ ਅ, ਜੁੱਤੀਆਂ ਨਾਲ ਜਿਹੜਾ ਹਮਲਾ ਕਰਦੇ ਹੋਏ ਨਜ਼ਰ ਆ ਰਹੇ ਨੇ?
ਦੇਖੋ, ਜੁੱਤੀਆਂ ਨਾਲ ਹਮਲਾ ਕਰਨਾ ਇੱਕ ਮੰਦਭਾਗੀ ਗੱਲ ਹੈ। ਇਹ ਮੈਨੂੰ ਲੱਗਦਾ ਕਿ ਸਿਵਲਾਈਜ਼ ਸੁਸਾਇਟੀ ਦਾ ਹਿੱਸਾ ਨਹੀਂ ਹੋਣਾ ਚਾਹੀਦਾ। ਸਿਵਲਾਈਜ਼ ਸੁਸਾਇਟੀ ਦੇ ਵਿੱਚ ਜੁੱਤੀਆਂ ਮਾਰਨੀਆਂ ਜਾਂ ਕਿਸੇ ਦੇ ਉੱਤੇ ਸਿਆਹੀ ਡੋਲ ਦੇਣੀ, ਇਹ ਸਿਵਲਾਈਜ਼ ਸੁਸਾਇਟੀ ਦਾ ਹਿੱਸਾ ਨਹੀਂ ਹੈ। ਬਹੁਤ ਸਾਰੇ ਲੋਕਤੰਤਰ ਵਿੱਚ ਹੋਰ ਸਾਡੇ ਕੋਲ ਤਰੀਕੇ ਨੇ ਜਿਹਦੇ ਨਾਲ ਅਸੀਂ ਆਪਣਾ ਰੋਸ ਪ੍ਰਗਟ ਕਰ ਸਕਦੇ ਹਾਂ। ਇਹ ਤਰੀਕੇ ਮੈਂ ਐਟਲੀਸਟ ਮੈਂ ਐਂਡੋਰਸ ਨਹੀਂ ਕਰਦਾ।
ਪ੍ਰੋਫੈਸਰ,
ਅਸੀਂ ਤਾਂ ਸੱਚ ਦੀ ਆਵਾਜ਼ ਜਿਹੜੀ ਆ ਸੰਗਤ ਦੇ ਸਾਹਮਣੇ ਲਿਆਂਦੀ ਸੀ, ਜਥੇਦਾਰਾਂ ਨੂੰ ਤਲਬ ਕੀਤਾ ਸੀ ਤੇ ਸੁਖਬੀਰ ਬਾਦਲ ਹੋਣਾ ਦੇ ਕਹਿਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਨੂੰ ਡਿਸਮਿਸ ਕਰ ਦਿੱਤਾ ਤੇ ਹੋਰ ਦੱਸੋ ਕੀ ਕੀ?
ਜੀ, ਜੀ। ਅਹ ਲੇਕਿਨ ਲੱਗਦਾ ਕਿ ਹੁਣ ਅਕਿਊਜ਼ ਜਿਹੜਾ ਮੇਨ ਸੀਗਾ ਉਹ ਫੜਿਆ ਗਿਆ ਹੈ, ਕਿ ਲੱਗਦਾ ਕਿ ਹੁਣ ਜਿਹੜੀ ਪੁਲਿਸ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ ਤੁਹਾਨੂੰ ਅੱਜ?
ਅਹ ਆਪਾਂ ਕਹਿ ਸਕਦੇ ਹਾਂ ਵੀ ਕੁ- ਕੁਝ ਦਿਨ ਪਹਿਲਾਂ ਉਹ ਅਹ ਦਿੱਲੀ ਆਪਣੇ ਯੂਪੀ ਦੇ ਮੁੱਖ ਮੰਤਰੀ ਦੇ ਨਾਲ ਉਹਨਾਂ ਦੀ ਫੋਟੋ ਸਾਹਮਣੇ ਆਈ ਸੀ ਤੇ ਪੰਜਾਬ ਪੁਲਿਸ ਨੇ ਜਾ ਕੇ ਉਹਨੂੰ ਫੜ ਕੇ ਲਿਆਂਦਾ।
ਜੀ,
ਚੰਗੀ ਗੱਲ ਹੈ ਤੇ ਸਰਕਾਰ ਦਾ ਜੇ ਇਹ ਰੁਝਾਨ ਇਸ ਤਰ੍ਹਾਂ ਬਣਦਾ ਤੇ ਚੰਗੀ ਗੱਲ ਹੈ, ਕਿਉਂਕਿ ਇਹਦੇ ਨਾਲ ਫਿਰ ਸਾਨੂੰ ਉਹ ਗੱਲਾਂ ਦਾ ਪਤਾ ਲੱਗ ਜਾਏਗਾ ਜੋ ਦੋ ਹਜ਼ਾਰ ਪੰਦਰਾਂ ਵਿੱਚ ਕੀ ਹੋਇਆ ਸੀ, ਕਿਉਂਕਿ ਉਹ ਮੁੱਖ ਅਹ, ਸੀਗੇ ਉਹਨਾਂ ਦੇ, ਉਹਨਾਂ ਦੀ ਜਿਹੜੀ ਕ- ਕੋਰ ਕਮੇਟੀ ਹੈ ਉਹਦੇ ਵੀ ਉਹ ਮੈਂਬਰ ਸੀ, ਤੇ ਉਹਨਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਨਿਰਾਦਰੀ ਕਰਨੀ ਉਹ ਹੁਣ ਸਾਹਮਣੇ ਆਈ ਹੈ। ਤੇ ਅਸੀਂ ਤਾਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਇਹ, ਅਹ, ਬੇਨਤੀ ਕਰਦੇ ਹਾਂ ਕਿ ਹੁਣ ਉਹਨਾਂ ਨੂੰ ਸੱਚਾਈ ਜਿਹੜੀ ਹੈ ਸਾਹਮਣੇ ਲਿਆ ਕੇ ਰੱਖਣ।
ਲੇਕਿਨ ਲੋਕਾਂ ਦਾ ਗੁੱਸਾ ਅਜੇ ਵੀ ਸ਼ਾਂਤ ਨਹੀਂ ਹੋ ਰਿਹਾ। ਸੁਖਬੀਰ ਬਾਦਲ ਰੈਲੀ ਕਰਦੇ ਨੇ, ਤਰਨ ਤਾਰਨ ਜੁੱਤੀ ਵੱਜ ਜਾਂਦੀ ਆ ਨਾਲ ਉਹਨਾਂ ਦੇ ਅਕਾਲੀਆਂ ਦੇ ਉੱਤੇ। ਕੀ ਲੱਗਦਾ ਕਿ ਅੱਜ ਵੀ ਗੁੱਸਾ ਉਦਾਂ ਹੀ ਕਾਇਮ ਹੈਗਾ ਲੋਕਾਂ ਦਾ ਜਿੰਨਾ ਪਹਿਲੋਂ ਦੋ ਹਜ਼ਾਰ ਪੰਦਰਾਂ 'ਚ ਸੀਗਾ?
ਜਿਹੜੇ ਘਟਨਾ ਵਾਪਰ ਰਹੀਆਂ ਨੇ, ਭਾਵੇਂ ਹਜ਼ੂਰ ਸਾਹਿਬ ਦੀਆਂ ਨੇ, ਭਾਵੇਂ ਹੋਰ ਗੁਰਦੁਆਰੇ ਨੇ, ਉਹਨਾਂ ਵਿੱਚ ਇਹਨਾਂ ਦੀ ਅਹ, ਨਿਕੰਮੀ ਟੀਮ ਜਿਹੜੀ ਆ ਬਾਦਲ ਦੀ, ਉਹਦਾ ਕਰਕੇ ਹੀ ਲੋਕ ਉਹਨਾਂ ਦਾ ਵਿਰੋਧ ਕਰਦੇ ਆ।
ਕੀ ਲੱਗਦਾ
ਅਕਾਲੀ ਦਲ ਨੂੰ ਕੋਈ ਵੀ ਵਿਰੋਧ ਨਹੀਂ ਕਰਦਾ। ਲੋਕ ਚਾਹੁੰਦੇ ਆ ਵੀ ਅਕਾਲੀ ਦਲ ਜਿਹੜਾ ਵਾ ਉਹ ਆਉਣਾ ਚਾਹੀਦਾ, ਅਕਾਲੀ ਦਲ ਹੀ ਸਾਨੂੰ ਸ- ਸ- ਸਿੱਧੇ ਰਸਤੇ ਲਿਜਾ ਕੇ ਸਕਦਾ। ਪਰ ਉਸ ਪਰਿਵਾਰ ਨੇ ਅਕਾਲੀ ਦਲ ਨੂੰ ਇੰਨਾ ਕਮਜ਼ੋਰ ਕਰ ਦਿੱਤਾ ਵੀ ਉਸ ਕਰਕੇ ਲੋਕ ਜਿਹੜੇ ਆ ਅਕਾਲੀ ਦਲ ਨੂੰ ਨਹੀਂ ਛਿੱਤਰ ਮਾਰਦੇ, ਉਹ ਬਾਦਲਾਂ ਨੂੰ ਮਾਰ ਰਹੇ ਨੇ।
ਕੀ ਲੱਗਦਾ ਕਿ ਲੋਕਾਂ ਦਾ ਗੁੱਸਾ ਲਗਾਤਾਰ ਵੱਧਦਾ ਜਾ ਰਿਹਾ, ਕਿਉਂਕਿ ਸਮਾਂ ਕਾਫੀ ਹੋ ਗਿਆ, ਲੋਕ ਸੋਚਦੇ ਹੋਣਗੇ ਕਿ ਨਹੀਂ ਇਹ ਹੁਣ ਲੋਕਾਂ ਦਾ ਗੁੱਸਾ ਖਤਮ ਹੁੰਦਾ ਹੋਏਗਾ? ਕੀ ਲੱਗਦਾ ਕਿ ਗੁੱਸਾ ਵੱਧਦਾ ਹੀ ਜਾ ਰਿਹਾ ਹੈ?
ਲੋਕਾਂ ਦੇ ਵਿੱਚ ਇਹ ਗੱਲ ਚੰਗੀ ਆ ਗਈ ਆ ਵੀ ਸਾਨੂੰ ਹੁਣ ਆਪ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨਾ ਪਵੇਗਾ, ਕਿਉਂਕਿ ਬਾਦਲ ਪਰਿਵਾਰ ਨੂੰ ਬਾਹਰ ਕੱਢਣਾ ਇਸ ਕਰਕੇ, ਕਿਉਂਕਿ ਬਾਦਲ ਨੂੰ ਇਸ ਕਰਕੇ ਕੱਢਣਾ ਹੈ ਵੀ ਉਹਨਾਂ ਨੇ ਨਾ ਤਾਂ ਸ਼੍ਰ- ਅਹ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਛੱਡਿਆ ਤੇ ਨਾ ਹੀ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡਿਆ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਉਹਨਾਂ ਨੇ ਇੰਨੀ ਜ਼ਿਆਦੀ ਉਹਦੇ ਵਿੱਚ ਆਣ ਕੇ ਉਹਨਾਂ ਨੇ ਗੱਲਬਾਤ ਕਰਦੇ ਆ ਵੀ ਉਹ ਜਥੇ ਜਥੇਦਾਰ ਵੀ ਉਹਨਾਂ ਦੇ ਹੁਕਮ ਦੇ ਨਾਲ ਹੀ ਚੱਲਦੇ ਨੇ, ਤੇ ਹੁਕਮ ਦਾ ਹੁਕਮ ਦੇ ਜਿਹੜੇ ਹੁਕਮ ਨੇ, ਜਿਹੜੇ ਬੰਦੇ ਨੇ ਜਥੇਦਾਰ ਰੱਖੇ, ਉਹ ਜਥੇਦਾਰ ਉਹਨਾਂ ਦੀ ਗੱਲ ਕਰੇਗਾ।
ਇੰਟਰਫੇਰੈਂਸ ਹੈਗੀ ਹੈ। ਹੂੰ ਹੂੰ
ਇਸ ਕਰਕੇ ਸਾਡੀ ਕੌਮ ਨੂੰ ਇਹ ਵੇਖਣਾ ਚਾਹੀਦਾ ਹੈ, ਪੰਚ ਪ੍ਰਧਾਨੀ ਮਰਿਆਦਾ ਵਿੱਚ ਆਉਣਾ ਚਾਹੀਦਾ ਹੈ। ਪੰਚ ਪ੍ਰਧਾਨੀ ਮਰਿਆਦਾ ਦੇ ਮੁਤਾਬਕ ਹੀ ਜਥੇਦਾਰਾਂ ਦੀ ਚੋਣ ਹੋਣੀ ਚਾਹੀਦੀ ਹੈ ਤੇ ਪੰਚ ਪ੍ਰਧਾਨੀ ਦੇ ਵਿੱਚ ਹੀ ਸਾਨੂੰ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਵੀ ਜਿਹੜੀਆਂ ਹੈਗੀਆਂ ਪੰਚਾਇਤਾਂ ਵੀ ਪੰਚ ਪ੍ਰਧਾਨੀ ਦੇ ਵਿੱਚ ਜਾ ਕੇ ਉਹਨਾਂ ਨੂੰ ਕਰਨਾ ਪਊਗਾ, ਫੇਰ ਸਾਡਾ ਪੰਜਾਬ ਜਿਹੜਾ ਬਚੇਗਾ। ਔਰ ਸਾਡੇ ਪੰਥ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਤੇ ਹੀ ਤਾਂ ਹੀ ਗੱਲ ਕਰ ਸਕਦੇ ਹਾਂ ਜੇ ਅਸੀਂ ਹੋਏ ਇਕੱਤਰ ਮਿਲੋ ਮੇਰੇ ਭਾਈ।
ਲੇਕਿਨ ਜਦੋਂ ਤੁਸੀਂ ਤੁਹਾਨੂੰ ਬਾਹਰ ਕੀਤਾ ਗਿਆ, ਉਸ ਤੋਂ ਬਾਅਦ ਲੋਕਾਂ ਦਾ ਹੋਰ ਗੁੱਸਾ ਵੱਧਦਾ ਗਿਆ, ਕੀ ਲੱਗਦਾ ਕਿ ਗਲਤੀ ਸੁਧਾਰਨੀ ਚਾਹੀਦੀ ਸੀਗੀ? ਹੁਣ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਗਈਆਂ ਨੇ, ਹੁਣ ਪੰਜਾਬ ਦਾ ਯਾਤਰਾ ਸ਼ੁਰੂ ਕਰ ਦਿੱਤੀ ਗਈ, ਕੀ ਲੱਗਦਾ ਕਿ ਇਹਦੇ ਨਾਲ ਪੰਜਾਬ ਬਚ ਪਾਏਗਾ? ਲੇਕਿਨ ਆਪਣੇ ਘਰ ਦੇ ਵਿੱਚ ਹੀ ਨਹੀਂ ਵੇਖਿਆ ਜਾ ਰਿਹਾ, ਸ਼੍ਰੋ- ਅਹ ਜੋ ਸੁਖਬੀਰ ਸਿੰਘ ਬਾਦਲ ਆਪਣੇ ਪਰਿਵਾਰ 'ਚ ਨਹੀਂ ਦੇਖ ਪਾ ਰਹੇ, ਜਾਂ ਕਿਉਂਕਿ ਤੁਸੀਂ ਪਰਿਵਾਰ ਦਾ ਹਿੱਸਾ ਸੀਗੇ ਸ਼੍ਰੋਮਣੀ ਅਕਾਲੀ ਦਲ, ਅਹ ਲੰਮਾ ਚਿਰ ਤੁਸੀਂ ਐਸਜੀਪੀਸੀ ਦਾ ਦੇ ਪੰਜ ਪਿਆਰਿਆਂ ਦੇ ਤੌਰ ਤੇ ਜਿਹੜੀ ਆ ਸੇਵਾ ਵੀ ਨਿਭਾਈ ਆ, ਕੀ ਲੱਗਦਾ ਨਹੀਂ ਕਿ ਤੁਹਾਨੂੰ ਪਰਿਵਾਰ ਦੇ ਤੌਰ ਤੇ ਆਪਣੇ ਨਾਲ ਜੋੜ ਲੈਣਾ ਚਾਹੀਦਾ ਤਾਂ ਦੋ ਹਜ਼ਾਰ ਚੌਵੀ ਦੀ ਜਿਹੜੀ ਆ ਰਾਹ ਜਿਹੜੀ ਉਹ ਸੁੱਖੀ ਹੁੰਦੀ ਹੋਈ ਨਜ਼ਰ ਆਉਣੀ ਚਾਹੀਦੀ ਹੈ? ਤੁਹਾਨੂੰ ਲੱਗਦਾ ਇਸ ਚੀਜ਼ ਨੂੰ?
ਜੇ ਜੇ ਕੋ ਆਪ ਖਵਾਏ ਕਰਤਾ ਖੁਸ ਲੈ ਚੰਗਿਆਈ। ਜਿਨ੍ਹਾਂ ਨੂੰ ਖਤਮ ਕਰਨਾ ਹੁੰਦਾ ਨਾ ਅਕਾਲ ਪੁਰਖ ਵਾਹਿਗੁਰੂ ਨੇ, ਉਹਨਾਂ ਦੇ ਮੱਤ ਜਿਹੜੀ ਆ ਉਹਨਾਂ ਦੀ ਖੋਹ ਲੈਂਦੇ ਨੇ।
ਹੂੰ
ਇਹਨਾਂ ਦੀ ਮੱਤ ਜਿਹੜੀ ਮਰ ਗਈ ਹੈ, ਇਸ ਕਰਕੇ ਇਹਨਾਂ ਨੂੰ ਹੁਣ ਇੱਕੋ ਗੱਲ ਦੀਂਹਦੀ ਆ ਵੀ ਹਾਏ ਕੁਰਸੀ, ਹਾਏ ਕੁਰਸੀ। ਕੁਰਸੀ ਤਾਂ ਹੁਣ ਉਹਨਾਂ ਨੂੰ ਮਿਲਣੀ ਨਹੀਂ ਹੈ।
ਹੂੰ
ਹੁਣ ਜਿਸ ਤਰ੍ਹਾਂ ਉਹ ਜਾਂਦੇ ਨੇ ਬਾਜ਼ਾਰਾਂ ਵਿੱਚ, ਜੇ ਉਹਨਾਂ ਨੂੰ ਕੋਈ ਛਿੱਤਰ ਮਾਰਦਾ ਤਾਂ ਉਹਨੂੰ ਅਸੀਂ ਕੋਈ ਚੰਗੀ ਗੱਲ ਨਹੀਂ ਚਾਹੁੰਦੇ।
ਹੂੰ, ਜੀ ਜੀ
ਹਰੇਕ ਬੰਦੇ ਨੂੰ ਹੱਕ ਆ ਵੀ ਉਹ ਆਪਣੇ ਕਾ ਆਪਣੀ ਗੱਲ ਵਾਸਤੇ ਕਰ ਸਕਦਾ ਵਾ।
ਹੂੰ
ਇਸ ਤਰ੍ਹਾਂ ਲੋਕਾਂ ਨੂੰ ਛਿੱਤਰ ਮਾਰਨੇ ਲੋਕਾਂ ਵੱਲੋਂ, ਉਹ ਵੀ ਅਸੀਂ ਚੰਗੀ ਗੱਲ ਨਹੀਂ ਸਮਝਦੇ।
ਹੂੰ
ਪਰ ਇਹਦੇ ਪਿੱਛੇ ਆਪਾਂ ਗੱਲ ਕਰੀਏ ਤੇ ਇਹ ਉਹਨਾਂ ਦੀ ਹੀ ਗਲਤੀਆਂ ਨੇ, ਉਹਨਾਂ ਗਲਤੀਆਂ ਦਾ ਹੀ ਇਹ ਉਹਨਾਂ ਨੂੰ ਆਪਣਾ ਜਿਹੜਾ ਇਸ ਵੇਲੇ ਸਾਹਮਣੇ ਜਿਹੜਾ ਖਮਿਆਜਾ ਹੁਣ ਭੁਗਤਣਾ ਪੈ ਰਿਹਾ, ਉਹ ਇਸੇ ਕਰਕੇ ਹੀ ਆ ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਡਰਾਮੇ ਕਰਦੇ ਨੇ।
ਹੂੰ ਖਮਿਆਜਾ ਭੁਗਤਣਾ ਪੈ ਰਿਹਾ। ਹੂੰ ਕਿਸਾਨੀ ਅੰਦੋਲਨ ਦੇ ਵਿੱਚ ਵੀ ਤੁਸੀਂ ਉਸ ਟਾਈਮ ਤੇ ਅਹ, ਹੋਕਾ ਦਿੱਤਾ ਸੀਗਾ, ਹੁਣ ਫਿਰ ਤੇਰਾਂ ਤਰੀਕ ਤੋਂ ਕਿਸਾਨ ਜਾ ਰਹੇ ਨੇ, ਕੀ ਲੱਗਦਾ ਤੁਸੀਂ ਫਿਰ ਦੁਬਾਰਾ ਤੋਂ ਅਹ, ਨੌਜਵਾਨਾਂ ਨੂੰ ਅਪੀਲ ਕਰੋਗੇ, ਬੀਇੰਗ ਏ ਸਿੱਖ, ਬੀਇੰਗ ਏ ਪੰਜ ਪੈ ਸਾਬਕਾ ਪੰਜ ਪਿਆਰੇ, ਕਿ ਉਹ ਵੀ ਸ਼ਮੂਲੀਅਤ ਕਰਨ ਇਹਦੇ ਵਿੱਚ?
ਬਿਲਕੁਲ ਜੀ, ਜਦੋਂ ਸਾਡਾ ਕੋਈ ਹੱਕ ਨਹੀਂ ਸਾਨੂੰ ਮਿਲਦਾ ਤੇ ਜੇ ਸਾਡੇ ਕਿਸਾਨ ਯੂਨੀਅਨ ਨੇ ਉਹਨਾਂ ਨੇ ਪ੍ਰੋਗਰਾਮ ਰੱਖਿਆ ਤਾਂ ਸਾਨੂੰ ਉਹਦੇ ਵਿੱਚ ਜਾਣਾ ਚਾਹੀਦਾ।
ਹੂੰ
ਦੂਸਰੀ ਗੱਲ, ਬੰਦੀ ਸਿੰਘਾਂ ਦੇ ਰਿਹਾਈ ਵਾਸਤੇ ਇਨਸਾਫ ਮੋਰਚਾ ਜਿਹੜਾ ਚੱਲਦਾ ਸਾਡਾ, ਉਹਦੇ ਵੱਲ ਜ਼ਿਆਦਾ ਧਿਆਨ ਆ।
ਜੀ।
ਇਸ ਕਰਕੇ ਫਿਰ ਵੀ ਜਦੋਂ ਕਿਸਾਨਾਂ ਨੂੰ ਸਾਨੂੰ ਬਲਦੇਵ ਸਿੰਘ ਸਰਸੇ ਹੋਣੀ ਮਿਲਦੇ ਰਹਿੰਦੇ ਆ, ਉਹ ਕਹਿੰਦੇ ਨਹੀਂ ਅਸੀਂ ਜਾਂਦੇ ਹਾਂ, ਮੁੜ ਕੇ ਤੁਹਾਨੂੰ ਬੇਨਤੀ ਕਰਾਂਗੇ ਤੇ ਫਿਰ ਤੁਸੀਂ ਆਇਓ, ਤਾਂ ਅਸੀਂ ਜਾਵਾਂਗੇ ਉੱਥੇ, ਅਸੀਂ ਵੀ ਜਾਵਾਂਗੇ।
ਹੂੰ ਠੀਕ, ਧੰਨਵਾਦ।
ਹਾਂਜੀ।
Subscribe to One India channel and never miss an update.